ਜੈ। ਸੋ ਹਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਰਮ ਸਤਿਕਾਰਯੋਗ ਸਰਬੱਤ ਸੰਗਤ ਜੀਓ, ਇਹ ਜੋ ਹਰ ਬਾਣੀ ਹੈ, ਸਾਹਿਬਾਂ ਨੇ ਉੱਨੀ ਹਾੜ ਵੀਹ ਸੌ ਤੇਰਾਂ ਬਿਕਰਮੀ Har Bhagat ਦਵਾਰ ਜੇਠੂਵਾਲ ਚਾਹ ਦੇ ਵਾਸਤੇ ਸ਼ਬਦ ਉਚਾਰਿਆ ਸੀ।
ਗੱਲਾਂ ਨਾ ਵੀ ਕਰੋ, ਗੱਲਾਂ ਬੰਦ।
ਸੇਵਾਦਾਰ ਵੀਰ ਪਾਣੀ ਵਾਲਿਆ ਬਾਹਰ ਜਾ ਵੀਰ।
ਬਸ ਦਸ ਮਿੰਟ ਦੀ ਗੱਲ ਆ, ਪਾਣੀ ਰਹਿਣ ਦਿਓ।
ਸਫਾ ਨੰਬਰ ਛੇ ਸੌ ਬੱਤੀ ਤੇ ਲਿਖਤ ਹੈ, ਹਰ ਖੁਮਾਰੀ ਨਾਮ ਜਗਤ ਅਮੋਲ ਹੈ, ਨਾ ਕੋਈ ਲੱਗੇ ਤਨ ਬਿਮਾਰੀ, ਪ੍ਰਭ ਵਸੇ ਸਦਾ ਕੋਲ ਹੈ। ਰਸ ਰਸਨਾ ਫਿਰੇ ਹਲਕਾਰੀ, ਮਨ ਮਤੀ ਰਿਹਾ ਵਿਚੋਲ ਹੈ। ਗੁਰ ਪੂਰੇ ਸਦਾ ਬਲਿਹਾਰੀ, ਜੁਗ ਜੁਗ ਤੋਲੇ ਪੂਰਾ ਤੋਲ ਹੈ। ਆਪੇ ਬਖਸ਼ੇ ਬਖਸ਼ਣਹਾਰੀ, ਆਪੇ ਬਖਸ਼ੇ ਬਖਸ਼ਣਹਾਰੀ, ਜਨ ਭਗਤਾਂ ਕਰੇ ਚੋਲ ਹੈ। ਚਰਨ ਪ੍ਰੀਤੀ ਚਾ ਪਿਆਰੀ, ਸਦ ਵਸੇ ਗੁਰਮੁਖ ਕੋਲ ਹੈ। ਚਰਨਾਂ ਦੀ ਪ੍ਰੀਤ ਇਹੀ ਇੱਕ ਚਾਹ ਪਿਆਰੀ ਹੋਣੀ ਚਾਹੀਦੀ ਹੈ। ਸੰਸਾਰੀ ਚਾਹ ਜਿਹੜੀ ਹੈ ਉਹ ਨਹੀਂ ਹੋਣੀ ਚਾਹੀਦੀ। ਚਰਨ ਪ੍ਰੀਤੀ ਚਾਹ ਪਿਆਰੀ, ਸਦ ਵਸੇ ਗੁਰਮੁਖ ਕੋਲ ਹੈ। ਕਾਇਆ ਹਾਂਡੀ ਅਪਰ ਅਪਾਰੀ, ਅੰਮ੍ਰਿਤ ਆਤਮ ਭਰਿਆ ਸਾਚਾ ਡੋਲ ਹੈ।
ਅਗਨੀ ਜੋਤੀ ਲਾਏ ਭਾਰੀ, ਨੇਤਰ ਨੀਰ ਰਿਹਾ ਖੋਲ ਹੈ। ਨਾਮ ਰਸ ਮਿੱਠਾ ਅਪਰਪਾਰੀ। ਮਿੱਠਾ ਕਿਹੜਾ ਹੈ? ਉਸ ਦੇ ਨਾਮ ਦਾ। ਹਰ ਹਿਰਦੇ ਪੈ ਆਤਮ ਅੰਦਰ ਮੌਲ ਹੈ। ਗੁਰਮੁਖਾਂ ਆਪ ਆਪ ਪਿਆਏ ਕਰ ਪਿਆਰੀ। ਸ਼ਬਦ ਚਲਾਏ ਪੜਦੇ ਖੋਲ ਹੈ। ਮਾਨਸ ਜਨਮ ਨਾ ਜਾਏ ਹਾਰੀ, ਗੁਰਮੁਖ ਰਹੇ ਸਦਾ ਅਡੋਲ ਹੈ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ। ਏਕਾ ਸ਼ਬਦ ਜਨਾਏ ਬੋਲ। Har Bhagat ਆਧਾਰ ਅੰਮ੍ਰਿਤ ਧਾਰਿਆ, ਪ੍ਰਭ ਸਾਚੇ ਆਪ ਵਿਚਾਰ। ਸਾਚਾ ਰਾਹ ਵਿਖਾਲਿਆ, ਆਪੇ ਦੇਵੇ ਦੇਵਨਹਾਰ। ਦੂਸਰ ਹੱਥ ਕਿਸੇ ਨਾ ਆਰਿਆ। ਸੰਮਤ ਚੌਦਾਂ ਕਰ ਤਿਆਰ, ਪਹਿਲੀ ਚੇਤ ਹੱਥ ਉਠਾਲਿਆ। ਗੁਰਮੁਖਾਂ ਦੇਵੇਂ ਘਰ ਘਰ ਜਾਏ ਪਹਿਲੀ ਵਾਰ। ਵੀਸ ਕਿਸੇ ਮੇਲ ਮਿਲਾਰਿਆ। ਸਾਚਾ ਮੇਲਾ ਸੱਚ ਸਰਕਾਰ, ਨਾਵਾਂ ਤੁਰ ਦਰਗਾਹੀ ਲਾਲਿਆ। ਇੱਕ ਕਰਾਏ ਵਣਜ ਵਪਾਰ, ਝੂਠਾ ਨਾਮ ਜਗਤ ਮਟਾਲਿਆ। ਗੁਰਮੁਖ ਸਾਚੇ ਸ਼ਬਦ ਪਿਆਰ, ਰਸਨਾ ਚੋਗ ਚੁਗਾਲਿਆ। ਜਗਤ ਤ੍ਰਿਸ਼ਨਾ ਦੇਵੇਂ ਮਾਰ, ਜਿਸ ਹਰ ਚਰਨੀ ਚਿਤ ਲਾਲਿਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ। ਏਕਾ ਅੰਮ੍ਰਿਤ ਜਾਮ ਪਿਆਲਿਆ। ਅੰਮ੍ਰਿਤ ਆਤਮ ਜਾਮ ਪਿਆਏ, ਕਰ ਕਰ ਆਪਣਾ ਹੱਲਾ। ਗੁਰਮੁਖਾਂ ਸਾਚਾ ਨਾਮ ਜਪਾਏ, ਆਪ ਫੜਾਏ ਆਪਣਾ ਪੱਲਾ। ਸਾਚਾ ਪੱਲੇ ਨਾਮ ਬਣਾਏ, ਨਾਮ ਰਖਾਏ ਨਿਹਚਲ ਧਾਮ ਅਟੱਲਾ। ਜਗਤ ਵਿਕਾਰਾ ਰਹਿਣ ਨਾ ਪਾਏ, ਤ੍ਰਿਸ਼ਨ ਮਿਟਾਏ ਕਾਇਆ ਖੱਲਾ। ਨਿਰਮਲ ਜੋਤੀ ਨੂਰ ਕਰਾਏ, ਦਰਸ ਦਿਖਾਏ ਘੜੀ ਘੜੀ ਪਲ ਪਲਾ। ਕਲ ਜੁਗ ਰਸਨ ਹੋਏ ਹਲਕਾਏ, ਪ੍ਰਭ ਨਾਉ ਗਾਏ ਹਰ ਮਿਲੇ ਇੱਕ ਇਕੱਲਾ।
ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ। ਗੁਰ ਸਿੱਖ ਤੇਰਾ ਅੰਤ ਵਸਾਵਨ ਆਇਆ। ਕਾਇਆ ਸੱਚ ਮਹੱਲਾ। ਕਾਇਆ ਮਹੱਲਾ ਸੱਚਾ ਘਰ ਬਾਰ। ਪ੍ਰਭ ਸਾਚੀ ਵਸਤ ਵਿੱਚ ਟਿਕਾਈਆ। ਪਰਮੇ ਭੁੱਲਿਆ ਜੀਵ ਗਵਾਰ। ਵਿੱਚ ਨਸ਼ਿਆਂ ਚਿੱਤ ਲਗਾਈਆ। ਪ੍ਰਭ ਪਾਵਨ ਹਾਰਾ ਸਾਰ। ਜਿਸ ਤੇਰੀ ਬੰਤ ਬਣਾਈਆ। ਆਪੇ ਮਾਰੇ ਆਪਣੇ ਆਪੇ ਲੈ ਜਵਾਲ। ਆਪੇ ਮਾਰੇ ਆਪੇ ਲੈ ਜਵਾਲ। ਵੈਦ ਹਕੀਮਾ ਕੋਈ ਨ ਲੈ ਬਚਾਈਆ। ਪ੍ਰਭ ਦੇਵਨ ਵਾਲਾ ਇੱਕ ਆਧਾਰ। ਹਉਮੈ ਤ੍ਰਿਸ਼ਨਾ ਰੋਗ ਮਟਾਈਆ। ਸੰਮਤ ਬਾਰਾਂ ਕੀਤਾ ਖਬਰਦਾਰ। ਗੁਰ ਸੰਗਤ ਨੀ ਰਖਾਈਆ। ਮਾਇਆ ਭੁੱਲੇ ਅੰਧ ਅੰਧਿਆਰ। ਪਾਣਾ ਹਰ ਮੂਲ ਨਾ ਭਾਈਆ। ਬੀਤਾ ਸਾਲ ਇੱਕ ਸਦੀ ਹਜ਼ਾਰ। ਲੇਖਾ ਲਿਖਤ ਨਾ ਰਾਈਆ। ਸੰਮਤ ਤੇਰਾਂ ਕਰ ਵਿਚਾਰ। ਗੁਰ ਸੰਗਤ ਰਿਹਾ ਸੁਨਾਈਆ। ਜਿਸ ਜਨ ਅੰਤਮ ਉਤਰ ਨਾ ਪਾਰ। ਹਰ ਭਾਣਾ ਸੀਸ ਟਿਕਾਈਆ। ਦੋਵੇਂ ਜੋੜ ਕਰੋ ਨਮਸਕਾਰ। ਜਗਤ ਤ੍ਰਿਸ਼ਨਾ ਚਾਹ ਮਟਾਈਆ। ਜਗਤ ਵਾਲੀ ਚਾਹ ਨਹੀਂ ਕੋਈ ਹੋਣੀ ਚਾਹੀਦੀ। ਪ੍ਰਭ ਬੇੜਾ ਬੰਨਣ ਹਾਰ। ਸਾਂਤਕ ਸੀਤਲ ਸਤ ਵਰਤਾਈਆਂ। ਸਦ ਖੁੱਲਾ ਰਹੇ ਕੁਵਾੜ। ਦਿਵਸ ਰੈਨ ਦਰਸ ਦਿਖਾਈਆ। ਜੋਤੀ ਜੋਤ ਸਰੂਪ ਹਰ। ਆਪ ਆਪਣੀ ਜੋਤ ਧਰ। ਕਲ ਜੁਗ ਤੇਰੀ ਲੱਗੇ ਅੱਗ। ਗੁਰਮੁਖਾਂ ਚਰਨਾਂ ਹੇਠ ਛੁਪਾਈਆ। ਕਲ ਜੁਗ ਅਗਨੀ ਅੱਗ ਜਗਤ ਜਲਾਇੰਦਾ। ਮਨਮੁਖ ਪਛਾਣੇ ਆਪ ਪਕੜ ਸ਼ਾਹ ਰਗ। ਨਾ ਕੋਈ ਛੁਡਾਇੰਦਾ। ਗੁਰਮੁਖਾਂ ਬੰਨੇ ਹੱਥੀਂ ਸਾਚਾ ਤਗ। ਏਕਾ ਚਾਹ ਚਰਨ ਪ੍ਰੀਤ ਰਖਾਇੰਦਾ। ਧਰਮ ਰਾਏ ਦਰ ਮਨੁੱਖਾਂ ਕਿਸੇ ਸੀਸ ਨਾ ਅੰਤਮ ਦਿਸੇ ਪੱਗ।
ਧਰਮ ਰਾਏ ਦਰ ਮਨਮੁਖਾਂ ਕਿਸੇ ਸੀਸ ਨਾ ਅੰਤਮ ਦਿਸੇ ਪੱਗ। ਖਾਲੀ ਹੱਥੀਂ ਹਾਹਾਕਾਰ ਕਰਾਇਂਦਾ, ਗੁਰ ਚਰਨੀ ਗਿਓ ਗਿਆ ਲਗ। ਮਨ ਮਤ ਹਰ ਦੁਰਕਾਇਂਦਾ, ਹਰ ਸ਼ਬਦ ਲਗਾਏ ਮੁਖ ਸਾਚਾ ਸੰਗ, ਸਾਚਾ ਸਗਨ ਮਨਾਇਂਦਾ। ਮਿਲੇ ਵਡਿਆਈ ਅੰਤਮ ਜਗ। ਅੰਤ ਸਮੇਂ ਦੇ ਵਿੱਚ ਉਹਨਾਂ ਗੁਰਮੁਖਾਂ ਨੂੰ ਪਰਮੇਸ਼ਰ ਵਡਿਆਈ ਬਖਸ਼ ਦਿੰਦਾ ਹੈ ਜਿਹੜੇ ਉਹਦੇ ਹੁਕਮ 'ਚ ਚੱਲਦੇ ਆ। ਜੋ ਆਪਣਾ ਘਰ ਸੁਹਾਇਂਦਾ, ਸੰਮਤ ਤੇਰਾ ਪੁਰਖ ਬਣਾਸੀ, ਏਕਾ ਜੋਤੀ ਰਹੀ ਜਗ, ਨਾ ਪਰਦਾ ਕੋਈ ਪਾਇਂਦਾ। ਗੁਰਮੁਖਾਂ ਘਰ ਬੁਝਾਈ ਅੱਗ, ਬੇਮੁਖਾਂ ਘਰ ਲਗਾਇਂਦਾ। ਜਿਹੜੇ ਬੇਮੁਖ ਨੇ ਪਰਮੇਸ਼ਰ ਤੋਂ, ਉਹਨਾਂ ਦੇ ਅੰਦਰ ਅੱਗ ਲੱਗੀ ਹੈ ਤੇ ਗੁਰਮੁਖਾਂ ਦੀ ਅੱਗ ਪਰਮੇਸ਼ਰ ਬੁਝਾ ਦਿੰਦਾ ਹੈ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, ਸਾਚੇ ਭਾਣੇ ਵਿੱਚ ਸਮਾਇਂਦਾ। ਹੋਵੇ ਸਿੱਖ ਪਰਵਾਨ ਟੁੱਟਾ ਜਗ ਨਾਤਿਆ, ਏਕਾ ਸਾਲ ਵੇਖ ਨਿਸ਼ਾਨ, ਪ੍ਰਭ ਆਪੇ ਪਿਤਾ ਆਪੇ ਮਾਤਿਆ, ਪ੍ਰਭ ਆਪੇ ਪਿਤਾ ਮਾਤਿਆ। ਗੁਰਮੰਦਰ ਸੱਚ ਜਹਾਨ, ਕਰ ਮੇਲਾ ਕਮਲਾਂ ਪਾਤਿਆ। ਗੁਰਮੁਖ ਸਾਚੇ ਕਿਰਤ ਕਮਾਨ, ਕਿਹੜੀ ਕਿਰਤ? ਨਾਮ ਦੀ। ਮਿਟੇ ਹੰਧੇਰੀ ਰਾਤਿਆ, ਅੰਮ੍ਰਿਤ ਆਤਮ ਪੀਨ ਖਾਨ, ਉਤਮ ਹੋਏ ਜਾਤਿਆ। ਸਾਚਾ ਮਜਬ ਦੀਨ ਅਮਾਨ, ਗੁਰ ਚਰਨੀ ਏਕਾ ਨਾਤਿਆ। ਨਾ ਕੋਈ ਹਿੰਦੂ ਮੁਸਲਮਾਨ, ਉੱਚਾ ਨੀਚਾ ਪੁੱਛੇ ਵਾਤਿਆ। ਪ੍ਰਭ ਫੜ ਸ਼ਬਦ ਕਿਰਪਾਨ, ਹੋਏ ਸਹਾਈ ਕਮਲਾਂ ਪਾਤਿਆ। ਗੋਬਿੰਦ ਰਸਨਾ ਗੁਰਮੁਖ ਸਾਚੇ ਗਾਨ, ਨਾ ਆਵੇ ਮਾਤ ਘਾਟਿਆ। ਜਿਹੜੇ ਗੁਰਮੁਖ ਪ੍ਰਭੂ ਦਾ ਸਿਮਰਨ ਕਰਦੇ ਆ, ਉਹਨਾਂ ਨੂੰ ਕਦੀ ਘਾਟਾ ਨਹੀਂ ਹੁੰਦਾ। ਦਰਸ ਦਿਖਾਏ ਦਰ ਕਰ ਸਾਚੇ ਆਨ, ਏਕਾ ਸ਼ਬਦ ਵਖਾਵੇਂ ਸਾਚੀ ਹਾਟਿਆ। ਗੁਰ ਸੰਗਤ ਕਰਨਾ ਇੱਕ ਪਿਆਰੀ, ਰਸਨਾ ਲੋਭ ਤਜਾਈਆ। ਪ੍ਰਭ ਗੁਰ ਸੰਗਤ ਤੇਰਾ ਪ੍ਰੇਮ, ਦਾਜ ਰੱਖੇ ਸ਼ਬਦ ਪਟਾਰੀ। ਪ੍ਰਭ ਗੁਰ ਸੰਗਤ ਤੇਰਾ ਪ੍ਰੇਮ, ਦਾਜ ਰੱਖੇ ਸ਼ਬਦ ਪਟਾਰੀ। ਨਾਮ ਦੀ ਪਟਾਰੀ ਭਰ ਦਿੰਦਾ ਹੈ, ਸ਼ਬਦ ਦੀ ਦਾਤ ਦੇ ਦਿੰਦਾ ਹੈ, ਹੋਰ ਕਿਸੇ ਦਾਜ ਦੀ ਲੋੜ ਹੀ ਨਹੀਂ ਰਹਿ ਜਾਂਦੀ। ਨਾ ਕੋਈ ਚੋਰ ਚੁਰਾਈਆ, ਇਹਨੂੰ ਕੋਈ ਚੋਰ ਚੁਰਾ ਵੀ ਨਹੀਂ ਸਕਦਾ। ਭਾਵੇਂ ਸਾਰੇ ਅੰਤਮ ਵਾਰੀ, ਧਰਮ ਰਾਏ ਮੁਖ ਛੁਪਾਈਆ।
ਧਰਮਰਾਜ ਵੀ ਮੁਖ ਛੁਪਾ ਜਾਂਦਾ, ਫਿਰ ਗੁਰਮੁਖਾਂ ਦੇ ਸਾਹਮਣੇ ਨਹੀਂ ਆਉਂਦਾ। ਲਿਆਏ ਬਿਬਾਨ ਸੱਚਾ ਦਰਬਾਰੀ, ਗੁਰਮੁਖ ਸਾਚੇ ਲੈ ਬਿਠਾਈਆ। ਸ਼ਬਦ ਸਿੰਘਾਸਣ ਅਪਰ ਅਪਾਰੀ, ਦੋਵੇਂ ਹੱਥੀਂ ਰਿਆ ਉਠਾਈਆ। ਸਿੰਘ ਪਾਲ ਉੱਤੇ ਚੜਿਆ ਚਵਾਰੀ, ਸੰਗਤ ਰਿਹਾ ਜਗਾਈਆ। ਜਗਤ ਜਗਦੀਸ਼ੇ ਮਿਲੀ ਸਿਕੰਦਾਰੀ, ਕਰ ਸਾਚਾ ਇੱਕ ਸੁਹਾਈਆ। ਗੁਰ ਸੰਗਤ ਤੇਰੀ ਆਈ ਵਾਰੀ, ਪ੍ਰਭ ਨੇਤਰ ਨੀਰ ਵਹਾਈਆ। ਨਾ ਭੁੱਲਣਾ ਬਚਨ ਬਣ ਹੰਕਾਰੀ। ਪਰਮੇਸ਼ਰ ਕਹਿੰਦਾ ਇਹ ਬਚਨ ਕਦੀ ਨਹੀਂ ਭੁੱਲਣਾ ਜੋ ਮੈਂ ਤੁਹਾਨੂੰ ਦੱਸ ਰਿਹਾ। ਪ੍ਰਭ ਸਾਚਾ ਦੈ ਦੁਹਾਈਆ। ਅੰਤਮ ਬੇੜਾ ਬੰਨੇ ਕਲ ਯੁਗ ਤੇਰੀ ਅੰਤਮ ਵਾਰੀ। ਗੁਰ ਸੰਗਤ ਤੇਰੀ ਭੇਟ ਆਪਣਾ ਸੀਸ ਦੈ ਚੜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ। ਇੱਕ ਪ੍ਰੀਤੀ ਜਗਤ ਰੀਤੀ ਸਾਚੀ ਚਾਰ ਖਾਈਆ। ਪ੍ਰੀਤ ਲਗਾਈ ਸੱਚ ਘਰ ਸਾਚਾ ਨਿਹੋ ਨਿਭਾਵਨਾ। ਨਾ ਜਨਮੇ ਨਾ ਜਾਏ ਮਰ ਜਿਸ ਜਨ ਦਰਸ਼ਨ ਪਾਵਨਾ। ਆਵਨ ਜਾਵਨ ਚੁੱਕੇ ਡਰ ਪ੍ਰਭ ਸਾਚੀ ਗੋਦ ਉਠਾਵਨਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਗੁਰਮੁਖਾਂ ਹੁਕਮ ਸੁਨਾਵਨਾ। ਰਸਨਾ ਚਾਹ ਜੋ ਗੁਰ ਸਿੱਖ ਲਾਏ, ਰਸਨਾ ਚਾਹ ਜੋ ਗੁਰ ਸਿੱਖ ਲਾਏ, ਦਰ ਦਰਬਾਰ ਨਾ ਆਏ। ਜਿਹੜਾ ਗੁਰਸਿੱਖ ਚਾਹ ਪੀਵੇ ਉਹ ਮੇਰੇ ਦਰਬਾਰ ਦੇ ਵਿੱਚ ਨਾ ਆਵੇ। ਮੁਖ ਕਾਲਾ ਮਾਤ ਕਰਾਏ, ਗੁਰ ਸੰਗਤ ਧੱਕੇ ਲਾਈਆ। ਨੌ ਦਰਵਾਜ਼ੇ ਫਿਰੇ ਹਲਕਾਏ, ਗੁਰ ਪੀਰ ਨਾ ਕੋਈ ਸਹਾਈਆ। ਅੰਤ ਸਮੇਂ ਚਾਹ ਪੀਣ ਵਾਲੇ ਨੂੰ ਸੱਚਖੰਡ ਦੇ ਵਿੱਚ ਗੁਰੂ ਪੀਰ ਵੀ ਉਹਦੇ ਸਹਾਈ ਨਹੀਂ ਹੋਣਗੇ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ। ਸੰਮਤ ਚੌਦਾਂ ਇੱਕ ਲਕੀਰ ਲਗਾਈਆ। ਤੇਰਾਂ ਤੇਰਾਂ ਤੇਰੀ ਧਾਰ, ਤੇਰਾਂ ਤੇਰਾਂ ਤੇਰੀ ਧਾਰ। ਨਾਨਕ ਸਾਚੇ ਕੰਡੇ ਤਲਾਈਆ। ਕਲ ਯੁਗ ਤੇਰੀ ਅੰਤਮ ਵਾਰ, ਪ੍ਰਭ ਸਾਚੇ ਡੰਡੇ ਬੋਂਦੀ ਲਾਈਆ।
ਕਲਯੁਗ ਖਾਣੀ ਬਾਣੀ ਪਾਏ ਵੰਡੇ, ਨਾਮ ਵੱਟੇ ਨਾਲ ਲਿਆਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਜੋਤ ਧਰ, ਏਕਾ ਤੋਲਾ ਮਾਤ ਅਖਵਾਈਆ। ਏਕਾ ਤੋਲਾ ਤੋਲਣ ਹਾਰਾ, ਤੁਰ ਦਰਗਾਹੀ ਮਾਪਾ। ਜੁਗੋ ਜੁਗ ਗੁਰ ਸ਼ਬਦੀ ਬਾਣੀ ਬੋਲਣ ਹਾਰਾ, ਆਪੇ ਜਾਣੇ ਆਪਣਾ ਜਾਪਾ। ਮਾਤ ਪਤਾਲ ਆਕਾਸ਼ ਪੜਦੇ ਖੋਲਣ ਹਾਰਾ, ਮੇਟਣ ਆਇਆ ਤੀਨੋਂ ਤਾਪਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ, ਆਪ ਕਰਾਏ ਆਪਣਾ ਵੱਡ ਪਰਤਾਪਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਜੋਤ ਧਰ, ਆਪ ਕਰਾਏ ਆਪਣਾ ਵੱਡ ਪਰਤਾਪਾ।
ਲੇਖ ਤਾਂ ਕਾਫੀ ਲੰਬਾ ਹੈ, ਸਮਾਂ ਇਜਾਜ਼ਤ ਨਹੀਂ ਦਿੰਦਾ। ਸੋ ਅੱਜ ਦਾ ਵਿਹਾਰ ਹੈ, ਆਪਾਂ ਇੱਥੇ ਹੀ ਖੁਸ਼ੀਆਂ ਮੰਗਦੇ ਹਾਂ ਸਾਹਿਬ ਕੋਲੋਂ।
ਸੋ ਹੰਗ ਮਹਾਰਾਜ ਸ਼ੇਰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।
ਹਰ ਬਾਣੀ।